ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਲਵਾਈਆਂ ਨੇ ਜੀ ਤੀਆਂ, ਅੱਜ ਤੀਜ ਆ ਤੇ ਹੁਣ ਆਪਾਂ ਹਰ ਰੋਜ਼ ਤੀਆਂ ਲਾਇਆ ਕਰਾਂਗੇ। ਸਾਵਣ ਦਾ ਮਹੀਨਾ ਤੁਹਾਨੂੰ ਪਤਾ ਤੀਆਂ ਦਾ ਤਿਉਹਾਰ ਆ ਤੇ ਆਪਾਂ ਅੱਜ ਤੋਂ ਤੀਆਂ ਸਟਾਰਟ ਕੀਤੀਆਂ ਨੇ ਵਾਹਿਗੁਰੂ ਦਾ ਨਾਮ ਲੈ ਕੇ। ਤੇ ਤੁਸੀਂ ਦੱਸਣਾ ਸਾਡੀਆਂ ਤੀਆਂ ਕਿਸ ਤਰ੍ਹਾਂ ਦੀਆਂ ਲੱਗੀਆਂ। ਤੇ ਆਪਾਂ ਛੋਟਾ ਜਿਹਾ ਪ੍ਰੋਗਰਾਮ ਕੀਤਾ ਜੀ ਤੀਆਂ ਦਾ ਆਪਣੇ ਘਰ ਵਿੱਚ। ਤੇ ਵਾਹਿਗੁਰੂ ਸਾਰਿਆਂ ਦੇ ਘਰੇ ਇਸ ਤਰ੍ਹਾਂ ਖੁਸ਼ੀਆਂ ਦੇ ਪ੍ਰੋਗਰਾਮ ਲਿਆਉਂਦਾ ਰਹੇ, ਖੁਸ਼ੀਆਂ ਖੇੜੇ ਵਸਦੇ ਰਹਿਣ, ਸਾਰੇ ਭੈਣ ਭਰਾ ਹੱਸਦੇ ਵਸਦੇ ਰਹਿਣ ਆਪੋ ਆਪਣੇ ਘਰਾਂ ਵਿੱਚ। ਤੇ ਆਪਾਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਜੀ ਤੇ ਕੁੜੀਆਂ ਚਿੜੀਆਂ ਦਾ ਤਿਉਹਾਰ ਮਨਾਉਣ ਦੀ।
ਰਹਿ ਗਈਆਂ ਤੇ ਭਈ ਇਹ ਤਾਂ ਭਾਈ ਕੱਪੜੇ ਦਿਖਾਈ ਜਾਵੇ, ਭੈਣ ਨੂੰ ਪਸੰਦ ਨਾ ਆਏ।
ਅਮਨ ਅਸੀਂ
ਉਦੋਂ ਬਾਅਦ ਉਹਨੇ ਢੇਰ ਲਾ ਲਿਆ। ਉਹ ਭੈਣ ਨੂੰ ਪੁੱਛੇ, ਕਹਿੰਦਾ ਪਾੜਾਂ ਬੀਬੀ ਪਾੜ ਬਾਬਾ, ਪਾੜਾਂ ਬੀਬੀ ਪਾੜ ਬਾਬਾ, ਪਾੜਾਂ ਬੀਬੀ ਪਾੜ ਬਾਬਾ, ਪਾੜਾਂ। ਦਾ ਵਿਆਹ ਸੀਗਾ, ਭੈਣ ਲੈਣ ਚਲ ਗਈ ਕੱਪੜੇ, ਕੋਈ ਮਾਮੀਆਂ ਦੇ ਲੈ ਲਏ, ਭੂਆ ਦੇ, ਸਭ ਦੇ ਲੈ ਲਏ। ਤੇ ਇਹ ਕਹਿੰਦੀ ਚਲੋ ਉਹਦਾ ਵੀ ਲੈ ਲਿਆ ਭਈ ਇਹ ਤਾਂ
ਮੰਮੀ ਖਾ ਰਹੀ ਸੀ, ਮੰਮੀ ਖਾ ਰਹੀ ਸੀ,
ਤੇ ਜਦੋਂ ਲੈ ਭਾਈ ਕਰ
ਮੰਮੀ ਖਾ ਰਹੀ ਸੀ।
ਦੁਬਾਰਾ ਦੁਬਾਰਾ ਸ਼ੁਰੂ ਕਰੋ।
ਜਦ ਮੈਂ ਲੈ ਕੇ ਲੈਣ ਲੱਗੀ, ਯਾਦ ਕਰੂੰਗੀ ਤੈਨੂੰ ਸੁੱਕੀ ਜਾਲੀ ਦੀ, ਲੈ ਦੇ ਵੀਰ ਨਾ ਮੈਨੂੰ ਕੁੱਤੀ ਜਾਲੀ ਦੀ, ਲੈ ਦੇ ਵੀਰ ਨਾ ਮੈਨੂੰ। ਨਾ ਬਣੇ ਰੋਟੀ ਨਾ ਬਣੇ।
ਵੀਰ ਮੇਰੇ ਨੇ ਮੁੰਦੀ ਕਰਾਈ, ਵਿੱਚ ਲਵਾਇਆ ਜੀਰਾ, ਸੱਚੀ ਮੁੱਚੀ ਚੰਨੀ ਵਾਰੀ ਦਾ, ਚੰਨੀ ਵਾਰੀ ਦਾ
ਮੇਰਾ ਵੀਰਾ ਨੀ ਸੱਚੀ ਮੁੱਚੀ ਚੰਨ ਵਰਗਾ। ਸੱਸੇ ਨੱਚ ਲੈਣ ਦੇ ਕੱਚੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਬਈ ਤੂੰ ਵੀ ਨੱਚ ਅਮਨ। ਗੇੜਾ ਦੇ ਲੈ ਪਿਆਰੇ ਲੰਮੀ ਬਾਂਹ ਕਰੀ
ਤੇ ਕਰੇਂਗੀ ਤੈਨੂੰ ਚੱਕੂ ਮੱਲੋ ਮੱਲੀ ਜਰਾ ਕੱਟ ਮਰੋੜਾ ਏ, ਸਾਨੂੰ ਲੱਗਦੀ
ਪਿਆਰੀ ਤੇਰੀ ਤੋਰ ਬੱਲੀਏ, ਸਾਨੂੰ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ।
ਬੈਗੀ ਕੁੜੀਆਂ ਸਲਵਾਰਾਂ, ਬੈਗੀ ਫੈਸ਼ਨ ਨੇ ਪੱਟ ਸਿੱਟੀਆਂ ਮੁਟਿਆਰਾਂ,
ਬੈਗੀ ਫੈਸ਼ਨ ਨੇ
ਸਿੱਟੀਆਂ ਮੁਟਿਆਰਾਂ।
ਵਿੱਚ ਕਾਈ ਗਿੱਧਾ ਚੱਕੋ ਕੁੜੀਓ, ਮੇਰੀ ਨੰਦ ਮੋਰਨੀ ਆਈ। ਗਿੱਧਾ ਚੱਕੋ ਕੁੜੀਓ, ਮੇਰੀ ਨੰਦ ਮੋਰਨੀ ਆਈ।
ਕਾਈ ਮੁੰਡਿਆ, ਕੜਾ ਚੱਕਿਆ ਨੀ ਜਾਂਦਾ ਵਿੱਚ ਕਾਈ ਮੁੰਡਿਆ, ਮੇਰੀ ਵੀ ਏ ਕਮਜ਼ੋਰ, ਮੈਥੋਂ ਲੱਗਦਾ ਨੀ ਵੇ ਲਵਾਈ ਮੁੰਡਿਆ, ਕੜਾ ਚੱਕਿਆ ਨੀ ਜਾਂਦਾ ਵਿੱਚ ਕਾਈ ਮੁੰਡਿਆ, ਕੜਾ ਚੱਕਿਆ। ਤੇਰੀ ਚੜ੍ਹਦੀ ਜਵਾਨੀ ਮੈਥੋਂ ਹੋ ਜੂ ਛੇੜਖਾਨੀ, ਤੇਰੀ ਚੜ੍ਹਦੀ ਜਵਾਨੀ ਮੈਥੋਂ ਹੋ ਜੂ ਛੇੜਖਾਨੀ, ਤੇਰੇ ਆਖੇ ਨੀ ਜੱਟਾਂ ਦਾ ਪੁੱਤ ਮਾੜਾ ਬੱਲੀਏ, ਕੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਬੱਲੀਏ, ਕੜਾ ਚੱਕ ਲੈ ਤੂੰ।
ਮਾਰਦਾ ਪੰਜਾਲੀ ਵਾਲਾ ਹੱਟਾ, ਪੰਜਾਲੀ
ਟੁੱਟ ਜਾਊਗੀ ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਵੇ ਜੱਟਾ।
ਪੰਜਾਲੀ ਟੁੱਟ ਜਾ ਤੂੰ ਨੀ ਪਿਆਰੀ, ਦੂਜਾ ਪਿਆਰਾ ਤੇਰਾ ਵੀਰ ਨੀ ਡੰਡਾ ਮਾਰੇ ਪੋਰਾ ਨੀ ਲੱਗਦੀ, ਨੀ ਡੰਡਾ ਮਾਰੇ ਪੋਰਾ ਨੀ ਲੱਗਦੀ, ਨੀ ਡੰਡਾ ਮਾਰੇ।
ਕਰਨ ਵਾਰੀ ਮਿੱਠੀਆਂ ਤੇ ਜਾਂਦਾ ਮੇਰਾ ਢੋਲ ਪਟਵਾਰੀ, ਜਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਗਲਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ। ਵੇ ਮੁੰਡਿਆ ਵੇ ਮੇਰੀ ਤੋਰ ਤੂੰ ਵੇਖਣੀ, ਵੇ ਮੁੰਡਿਆ ਵੇ ਮੇਰੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਕੁੜੀਏ ਨਾ ਤੇਰੀ ਤੋਰ ਨੂੰ ਵੇਖਣੀ, ਅੰਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਨੀ ਲੱਕ। ਚੱਕ ਲੋ।
ਚੁੱਪ ਦਾ ਨਾ।
ਜਾਣ ਮੇਰੀਆਂ ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਉਹ ਤੇ।
ਇਹਨੂੰ ਤੋੜ ਕੇ ਦਿਓ ਜੋ ਦੇ ਦੇ ਧੋ ਕੇ।
ਅਰਬੀ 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 ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ, ਵੇ ਮੈਂ ਦੱਸੂਗੀ ਕੱਲੇ ਨੂੰ। ਜਾਣਾ ਫੌਜੀ ਆਏ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਏ ਤੇਰੇ ਨਾਲ ਬੰਬੇ। ਸਾਰੀ ਦੁਨੀਆ ਕੋਈ ਨਾ ਪੁੱਛੇ ਫੌਜੀ ਦੇ, ਫੌਜੀ ਪੁੱਤ ਬਥੇਰੇ।
ਤੇਰੇ
ਅਗਰ ਉੱਤੇ ਉਰੇ ਮੈਨੂੰ ਵੀ ਲਾ ਕੇ ਦੇਖ ਅਮਰੂਦ ਤੋੜ ਕੇ। ਪੰਜ ਪੌੜੀਆਂ ਚ ਵਰ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੌੜੀਆਂ ਚ ਵਰ ਟੱਪ ਜਾਵਾਂ ਨਾਲੋਂ ਨੀ ਭਤੀਜਾ ਪਿਆਰੇ ਵਾਲੇ ਕੇ ਹਿੱਸਾ ਡੇਕਦੇ ਮੈਨੂੰ।
ਅੱਡੀ ਮਾਰ ਕੇ ਧਾਰਿਆਂ ਭੱਜੀ ਤੇਰੇ ਤੋਂ।
ਅਗਰ ਉੱਤੇ ਉਰੇ ਆ। ਮੈਨੂੰ ਵੀ ਲਾ ਕੇ ਦੇਖ ਅਮਰੂਦ ਤੋੜ ਕੇ। ਪੰਜ ਪੌੜੀਆਂ ਚ ਵਰ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੌੜੀਆਂ ਚ ਵਰ ਟੱਪ ਜਾਵਾਂ ਨਾਲੋਂ ਨੀ ਭਤੀਜਾ ਪਿਆਰੇ ਵਾਲੇ ਕੇ ਹਿੱਸਾ ਡੇਕਦੇ ਮੈਨੂੰ।
ਅੱਡੀ ਮਾਰ ਕੇ ਧਾਰਿਆਂ ਭੱਜੀ ਤੇਰੇ ਤੋਂ।
ਤੂੰ ਮਾਰੇ ਬਾਕਲੇ ਉੱਤੇ ਤੂੰ ਮੈਨੂੰ ਪਾਰ ਸਕਦੀ ਤੂੰ ਮੈਂ ਨਹੀਂ ਪਾਰ।
ਭੈਣ ਚਲ ਗਈ ਬਾਜ਼ਾਰ ਬਈ, ਕੱਪੜਾ ਲਈ ਗਈ ਲਈ ਗਈ, ਮਾਮੇ ਚਾਚੇ ਸਭ ਦਾ ਹੀ ਲੈ ਲਏ। ਇਹ ਕਹਿੰਦੀ ਮੈਂ ਕੁਲਵਿੰਦਰ ਤੋਂ ਵੀ ਸਵਾਉਣੇ ਨੇ, ਉਹ ਨਾ ਰੁੱਸ ਜੇ, ਉਹਦਾ ਵੀ ਲੈ ਲਾਂ। ਭੈਣੇ ਉਹਦਾ ਵੀ ਲੈ ਲਿਆ। ਜਦੋਂ ਤਾਂ ਕੱਪੜੇ ਜਦੋਂ ਪੜਵਾਈ ਗਈ ਪੜਵਾਈ ਗਈ, ਭਾਈ ਵੀਰਾ ਕਹਿੰਦਾ ਲਿਆ ਭਾਈ ਕਰ ਦੋ ਹਿਸਾਬ। ਜਦੋਂ ਉਹਨੇ ਕੀਤਾ ਹਿਸਾਬ, ਐਡਾ ਬਿੱਲ। ਵੀਰਾ ਕਹਿੰਦਾ ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ, ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ। ਪਹਿਲਾਂ ਤਾਂ ਇਹ ਰੱਬ ਨੇ ਝਿੜਕੇ, ਮਗਰ ਤੂੰ ਜਗਾਰੇ ਨਾ ਛੜਿਆਂ ਨੂੰ, ਨਾ ਝਿੜਕੀ ਮਟਿਆਰੇ ਨਾ ਛੜਿਆਂ ਨੂੰ, ਨਾ ਝਿੜਕੀ ਮਟਿਆਰੇ ਨਾ ਛੜਿਆਂ ਨੂੰ।